ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਡੇ ਵਲੌਗ 'ਚ। ਚਾਚਾ ਗੁਰਪ੍ਰੀਤ ਅੱਜ ਡੈਕ ਖੋਲ ਰਿਹਾ, ਕਹਿੰਦਾ ਬਾਬਾ ਬੁੱਢਾ ਸਾਹਿਬ ਜਾਣ ਦੀ ਤਿਆਰੀ ਹੈ ਫੁੱਲ। ਇਧਰੋਂ ਹੁੱਡ ਵੀ ਸਹੀ ਕਰਤੀ ਹੈ ਖੋਲ ਕੇ। ਹਾਂਜੀ ਚਾਚਾ ਜੀ।
ਇਹ ਮੁੜ ਕੇ ਰਸਤੇ ਦੇ ਵਿੱਚ ਨਾ ਖਰਾਬ ਹੋਈਦਾ, ਜਦੋਂ ਇੱਕ ਬੇਸ ਵੀ ਚੱਲਣੋਂ ਹਟ ਜੇ ਨਾ, ਫਿਰ ਬੰਦੇ ਨੂੰ ਇਹ ਹੁੰਦਾ ਵੀ ਡੈਕ ਲਾਹ ਕੇ ਤੇ ਆਪਾਂ ਸੱਟ ਦਈਏ ਰਾਹ 'ਚ। ਆਪਾਂ ਉੱਥੇ ਜਾਣ ਦੀ ਤਿਆਰੀ ਕਰ ਰਹੇ ਹਾਂ। ਹਜੇ ਹਫਤਾ ਆਪਣੇ ਕੋਲੇ ਪਿਆ ਤੇ ਕੰਮ ਚੱਲ ਰਿਹਾ। ਕੱਲ ਦੇ ਮੈਂ ਤੇ ਰਾਜੂ ਤੇ ਜੱਗਾ ਤੇ ਇਹ ਲੱਗੇ ਨੇ ਅਨਮੋਲ। ਹੁੱਡ ਹੱਡ ਖੋਲ ਕੇ ਰੰਗ ਕੀਤਾ, ਲਾਈਟਾਂ ਲੂਟਾਂ ਲੈ ਕੇ ਆਏ ਆ। ਕੰਮ ਚੱਲ ਰਿਹਾ, ਡੈਕ ਡੁੱਕ ਕਰਾ ਕੇ ਸਾਫ ਸਫਾਈ ਆ ਤੇ ਕਰਦੇ ਆ ਹੌਲੀ ਹੌਲੀ।
ਬਾਕੀ ਮਿਲਦੇ ਆ ਤੁਹਾਨੂੰ ਡੈਕ ਸੂਤ ਕਰਕੇ। ਠੀਕ ਹੈ ਜੀ।
ਆਪਾਂ ਕੱਲ ਦੇ ਲੱਗੇ ਇਹਨੂੰ ਤਿਆਰ ਕਰਨਾ, ਲਾਦਾ ਆਪਾਂ ਬੈਟਰੀ ਬਾਕਸ ਦੇ ਉੱਤੇ ਬਾਜ। ਹੁਣ ਇਹਦੇ ਬੰਪਰ ਦੀ ਵਾਰੀ ਆਈ ਹੈ। ਆਹ ਬੈਟਰੀ ਬਾਕਸ ਇਹਦੇ ਲਿਆ ਕੇ ਲਾਇਆ ਸਪੈਸ਼ਲ ਪੁਰਾਣੇ ਮਾਡਲ ਦਾ, ਨੋਵੋ ਦਾ। ਟਰੈਕਟਰ 24 ਮਾਡਲ ਆ ਤੇ ਲਿਆ ਕੇ 21 22 ਮਾਡਲ ਦਾ ਲਾਇਆ ਬੈਟਰੀ ਬਾਕਸ। ਇਹਦੇ ਆ ਲੋਗੋ ਲੱਗਿਆ ਆਉਂਦਾ। ਆਹ ਸਿੰਪਲ, ਹੁਣ ਸਿੰਪਲ ਦੇਣ ਲੱਗ ਗਏ। ਲਿਖਾ ਤਾ PB 30 wale।
ਅੱਗੇ ਦਿਖਾਓ।
ਦੂਰੀਆ ਰਾਜਾ ਆਈਡੀ ਲਿਖਦੇ ਆ ਨਵੇਂ ਪੇਜ ਦੀ।
ਚੱਲ ਪਿਆ।
ਇੰਸਟਾਗ੍ਰਾਮ ਤੇ ਵੀ ਪੁਰਾਣਾ ਪੇਜ ਹੀ ਚੱਲੀ ਜਾਂਦਾ। ਸਨੈਪਚੈਟ ਤੇ ਵੀ 6878 wale ਪੁਰਾਣਾ ਪੇਜ ਹੀ ਆ। YouTube ਤੇ ਵੀ ਤੇ ਫੇਸਬੁੱਕ ਦੇ ਉੱਤੇ 6878 wale ਨਵਾਂ ਬਣਾਇਆ। ਪੁਰਾਣਾ ਪੇਜ ਆਪਣਾ ਚੱਲਦਾ ਗੁਰਪ੍ਰੀਤ ਸਿੰਘ ਭੁੱਲਰ ਦੇ ਨਾਂ ਤੇ, ਜਿਹਤੇ ਆਪਾਂ ਟਾਇਰ ਬਦਲਾਏ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਤੁਸੀਂ ਸਾਰੇ ਵੇਖ ਸਕਦੇ ਹੋ। ਆਪਾਂ ਚੱਲੇ ਸੀਗੇ ਬੁੱਢਾ ਸਾਹਿਬ ਦੀ ਜਿਹੜੀ ਤਿਆਰੀ ਚੱਲੀ ਜਾਂਦੀ। ਅੱਜ ਆਪਾਂ ਆਏ ਆ ਦੋਦੇ ਵਰਿੰਦਰ ਕੋਲ ਆ। ਵਰਿੰਦਰ ਝੰਡੇ ਲਾਉਣ ਦਾ ਕੰਮ ਕਰੀ ਜਾਂਦਾ, ਕਹਿੰਦੇ ਟੌਪ ਦਾ ਮਿਸਤਰੀ ਹੈ। ਇਹਦੇ ਕੋਲ 6 ਮਹੀਨੇ ਪਹਿਲਾਂ ਕੰਮ ਲਿਖਾਉਣਾ ਪੈਂਦਾ ਵੀ ਮੈਂ ਕਰਾਉਣਾ। ਆਹ ਗਿੱਲ ਆਹ ਦੀਪੇ ਦਾ ਬੰਦਾ ਬਈ, ਇਹ ਬੈਟਰੀਆਂ ਦਾ ਕੰਮ ਕਰਦਾ, ਇਹ ਕਰੀ ਜਾਂਦਾ ਉਹਦਾ ਹੌਲੀ ਹੌਲੀ ਰੈਡੀ ਹੋਈ ਜਾਂਦਾ ਕੰਮ ਡੈਕ ਡੁੱਕ ਦਾ ਤੇ ਲਾਈਟਾਂ ਲੂਟਾਂ ਦਾ। ਬਾਕੀ ਬਾਅਦ ਚ ਪਾਉਣੇ ਆ ਵੀਡੀਓ ਪੂਰੀ। ਬਈ ਜਿਹੜਾ ਆਪਾਂ ਕਰੀ ਜਾਂਦੇ ਆ ਟਰੈਕਟਰ ਤਿਆਰ, ਉਹਦੀਆਂ ਲਾਈਟਾਂ ਲੂਟਾਂ ਲੈਣ ਪਹੁੰਚੇ ਸੀ ਆਪਾਂ ਦਵਿੰਦਰ ਕੋਲ। ਆਸੇ ਪਾਸੇ ਨਾਲ ਦਵਿੰਦਰ ਦਾ ਦੋਦੇ ਵਾਲੇ ਦਾ ਬਹੁਤ ਘੱਟ ਰੇਟ ਆ ਤੇ ਆਹ ਇਹ ਤੋਂ ਆਪਾਂ ਸਮਾਨ ਲਿਆ।
ਆਹ ਦੇਖ ਸਕਦੇ ਹੋ ਤੁਸੀਂ ਸੁੱਚ ਤੇ ਕਲੰਪ, ਰੂਟਸ ਹਾਰਨਾਂ ਦੀਆਂ ਪੱਤੀਆਂ, ਇਹ ਸਮਾਨ ਲਿਆ ਤੋਂ ਆਪਾਂ ਦਵਿੰਦਰ ਤੋਂ। ਬਹੁਤ ਵਧੀਆ ਬੰਦਾ ਯਾਰ ਦਵਿੰਦਰ। ਜੇ ਉਧਾਰ ਸੁਧਾਰ ਵੀ ਚੱਲਦਾ ਤਾਂ ਸਾਲ ਸਾਲ ਪੈਸੇ ਨਹੀਂ ਮੰਗਦਾ ਬਾਈ। ਵੱਧ ਤੋਂ ਵੱਧ ਪਹੁੰਚਿਆ ਕਰੋ ਦਵਿੰਦਰ ਕੋਲ ਜੇ ਸਮਾਨ ਲੈਣਾ ਹੋਵੇ। ਹਾਂ, ਮਿਸਤਰੀ ਦੀ ਤਾਂ ਕੀ ਮਸ਼ਹੂਰੀ ਕਰਨੀ ਹੈ, ਮਿਸਤਰੀ ਦਾ ਤੜਕੇ ਦਾ ਮਸ਼ਹੂਰ ਹੋ ਹੀ ਜਾਂਦਾ। ਸੁਬਾਹ ਦੇ ਲੱਗਿਆ ਨੂੰ ਸ਼ਾਮ ਹੋ ਗਈ ਆ, 7 ਵੱਜ ਗਏ, ਆਸੇ ਪਾਸੇ ਲਾਈਟਾਂ ਜਗਦੀਆਂ। ਸਾਡਾ ਹਜੇ ਵੀ ਇਲੈਕਟ੍ਰੀਸ਼ਨ ਵਾਲਾ ਕੰਮ ਜਾਰੀ ਆ। ਆਹ ਲਾ ਦੇ ਚਾਰਜ ਆ ਜਗ ਤੇ ਸਿੱਧਾ ਗ੍ਰਿਪ ਦੇ ਵਿੱਚ ਪਲੱਗ ਲੱਗਣਾ। ਜੇ ਜਾਂ ਮਰਜ਼ੀ ਚਾਰਜਰ ਲਾਓ, ਡਾਟਾ ਕੇਬਲ ਲਾਉਣੀ ਹੈ ਡਾਟਾ ਕੇਬਲ ਲਾਓ। ਆ ਦੋ ਤਿੰਨ ਲਾ ਤੇ ਦੋ ਪੱਖੇ ਲਾ ਦਿਆਂਗੇ ਸੁਬਾਹ ਤੇ ਲਾਈਟਾਂ ਲੂਟਾਂ ਲਾ ਕੇ ਟਰਾਲੇ ਦੀ ਜਗਮਗ ਜਗਮਗ ਕਰਾ ਕੇ ਲਿਜਾਣੀ ਆ।